ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਤੁਹਾਨੂੰ ਵਿਖਾਉਣਾ ਜੀ ਕਿਸ ਤਰ੍ਹਾਂ ਮੰਡੀਆਂ ਦੇ ਵਿੱਚ ਲੁੱਟ ਕਿਸਾਨਾਂ ਨਾਲ ਕਰ ਰਹੀ ਹੈ ਸਰਕਾਰ। ਜਿਹੜਾ mouchar machine ਲਾ ਕੇ ਆਪਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ, ਉਹ ਤੁਹਾਨੂੰ ਅੱਜ ਆਪਾਂ ਲਾਈਵ ਵਿਖਾਵਾਂਗੇ। ਇੱਕ ਸਾਡਾ ਕਿਸਾਨ ਵੀਰ ਉੱਥੇ ਮੰਡੀ ਦੇ ਵਿੱਚ ਜਾ ਕੇ ਉਹਨੇ mouchar ਕੱਢਿਆ ਵਾ ਡਰਮ ਵਾਲੀ ਕਣਕ ਦਾ, ਜਿਹੜੀ ਘਰੋਂ ਲੈ ਕੇ ਗਿਆ ਸੀ ਡਰਮ ਵਾਲੀ ਕਣਕ, ਤੇ ਉਹਦਾ mouchar ਜਿਹੜਾ ਉਹਨੇ ਉੱਥੇ ਜਾ ਕੇ ਕੱਢਿਆ ਤੇ 12-3 ਤੁਹਾਡੇ ਸਾਹਮਣੇ ਆ, 12-3 mouchar ਆਇਆ ਡਰਮ ਵਾਲੀ ਕਣਕ ਦਾ। ਤੇ ਇਹ ਜਿਹੜੇ ਮੰਡੀਆਂ ਵਾਲੇ ਆ 12 mouchar ਮੰਗਦੇ ਆ, ਤੇ 12 mouchar ਕਿਹੜੇ ਤਰੀਕੇ ਨਾਲ ਆ ਜਾਊਗਾ, ਇਹ ਸਾਨੂੰ ਸਾਡੀ ਸਰਕਾਰ ਸਮਝਾ ਦੇਵੇ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰੇਕ ਕਿਸਾਨ ਤੱਕ ਜਿਹੜੀ ਗੱਲ ਪਹੁੰਚੇ ਵੀ 12 mouchar ਜਿਹੜਾ ਵਾ ਡਰਮ 'ਚ ਪਈ ਕਣਕ ਦਾ 12-3 mouchar ਆ ਰਿਹਾ। ਤੇ ਇਹਨਾਂ ਨੂੰ ਜਿਹੜਾ ਵਾ 14 mouchar ਕਣਕ ਦਾ ਹੁਣ ਆ ਰਿਹਾ। ਕਣਕ ਵੱਢ ਕੇ ਜਿਹੜੀ ਆਪਾਂ ਮੰਡੀ 'ਚ ਲੈ ਕੇ ਜਾਂਦੇ ਹਾਂ, 14 mouchar ਵਾਲੀ ਕਣਕ ਇਹਨਾਂ ਨੂੰ ਜਿਹੜੀ ਆ ਤੋਲਣੀ ਚਾਹੀਦੀ ਆ। ਤੇ ਇਹਨਾਂ ਨੂੰ ਕਿਸਾਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰਨਾ ਚਾਹੀਦਾ ਵਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਤੱਕ ਪਹੁੰਚਾਓ ਵੀ ਜਿਹੜਾ ਤੁਹਾਡੀ mouchar machine ਆ ਉਹਨੇ ਜਿਹੜਾ ਡਰਮ ਵਾਲੀ ਕਣਕ ਦਾ 12-3 mouchar ਕੱਢਿਆ ਜੇ। ਤੇ ਕਿਹੜੇ ਤਰੀਕੇ ਨਾਲ ਹੁਣ ਅਸੀਂ ਜਿਹੜਾ ਵਾ ਇਹ ਕਣਕ ਜਿਹੜੀ ਆ 12 mouchar ਕਿਹੜੇ ਤਰੀਕੇ ਨਾਲ ਲਿਆਵਾਂਗੇ। ਸੋ ਕਿਸਾਨਾਂ ਨੂੰ ਜਿਹੜੀ ਆ ਸਰਕਾਰ ਪਰੇਸ਼ਾਨ ਕਰਨਾ ਬੰਦ ਕਰੇ, ਨਹੀਂ ਤਾਂ ਧਰਨੇ 'ਤੇ ਅੱਗੇ ਹੀ ਕਿਸਾਨ ਬੈਠੇ ਆ, ਫਿਰ ਇੱਦਾਂ ਅੱਕ ਕੇ ਹੋਰ ਜਿਹੜੇ ਕਿਸਾਨ ਮੰਡੀਆਂ ਦੇ ਵਿੱਚ ਹੀ ਆਣ ਕੇ ਧਰਨੇ ਲਾਉਣਗੇ। ਸੋ ਧੰਨਵਾਦ ਜੀ।